ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਘਰ ਦੀ ਕੰਟੀਨ ਵਿੱਚ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਆਪਣੀ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਮੈਦੇ ਤੇ methi ਦੀਆਂ ਮੱਠੀਆਂ ਬਣਾ ਕੇ ਤਿਆਰ ਕਰਾਂਗੇ। ਮੈਦੇ ਦੀਆਂ ਮੱਠੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਮੈਦਾ। ਮੈਂ ਇਹ ਵਾਲੀਆਂ 2 ਕਟੋਰੀਆਂ ਮੈਦਾ ਲਿਆ ਹੈ। ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਕਿਸੇ ਵੀ ਕਟੋਰੀ ਜਾਂ ਗ੍ਰਾਮਸ ਵਿੱਚ ਵੀ ਲੈ ਸਕਦੇ ਹੋ, ਇਹ ਤੁਹਾਡੀ ਆਪਣੀ ਚੁਆਇਸ ਹੈ। ਇਹ ਮੇਰੇ ਕੋਲ 2 ਕਟੋਰੀ ਮੈਦਾ ਹੈ। ਤੇ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ, ਕਿਉਂਕਿ ਆਪਾਂ methi ਵਾਲੀ ਮਟਰੀ ਬਣਾਉਣੀ ਹੈ, ਤੇ ਇਹ methi ਇਹਨੂੰ ਇਸ ਤਰ੍ਹਾਂ ਹੱਥ ਨਾਲ ਥੋੜ੍ਹੀ ਜਿਹੀ ਕ੍ਰਸ਼ ਕਰਕੇ ਪਾ ਲਾਂਗੇ। 1 ਚਮਚਾ ਕੁੱਟੀ ਹੋਈ ਮਿਰਚ, ਇਹਦੇ ਵਿੱਚ ਤੁਸੀਂ ਕਾਲੀ ਮਿਰਚ ਦਾ ਪਾਊਡਰ ਨਹੀਂ ਲੈਣਾ, ਤੁਸੀਂ ਇਸ ਤਰ੍ਹਾਂ ਦਰੜ ਫਰੜ ਕਰ ਲੈਣੀ ਹੈ ਕਾਲੀ ਮਿਰਚ, ਇਹਨੂੰ ਇਸ ਤਰ੍ਹਾਂ ਹੀ ਪਾਉਣਾ ਹੈ। ਇਹ ਮੈਂ 1 ਚਮਚਾ ਅਜਵਾਇਣ ਲਈ ਹੈ, ਇਹਨੂੰ ਵੀ ਇਸ ਤਰ੍ਹਾਂ ਹੱਥ ਨਾਲ ਥੋੜ੍ਹਾ ਰਗੜ ਕੇ ਪਾਉਣਾ, ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਮੈਂ ਇਹਦੇ ਵਿੱਚ ਇਹ ਵਾਲਾ 1 ਚਮਚ ਸੂਜੀ ਪਾਵਾਂਗੀ, ਇਹਦੇ ਨਾਲ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਬਿਲਕੁਲ ਹੀ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਵੇਸਣ ਪਾਵਾਂਗੀ, ਪੂਰਾ ਚਮਚ ਨਹੀਂ, ਅੱਧਾ ਚਮਚ ਮੈਂ ਵੇਸਣ ਪਾਤਾ ਹੈ। ਇਹਦੇ ਵਿੱਚ ਮੈਂ ਹੁਣ 2 ਚਮਚੇ ਆਟਾ ਪਾਵਾਂਗੀ। ਇਹਨੂੰ ਨਾ ਚੰਗੀ ਤਰ੍ਹਾਂ ਆਪਾਂ ਹੁਣ ਕਰ ਲਾਂਗੇ ਮਿਕਸ। ਪਹਿਲਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਦੇ ਹਾਂ ਤੇ ਨਾਲ ਹੀ ਇਹਦੇ ਵਿੱਚ ਆਪਾਂ ਨਮਕ ਐਡ ਕਰਦੇ ਹਾਂ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਹੈ, ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਹੋ ਓਨਾ ਕੁ ਨਮਕ ਪਾਉਣਾ ਹੈ। ਇਹਦੇ ਵਿੱਚ ਮੈਂ 1 ਚਮਚਾ ਨਮਕ ਐਡ ਕੀਤਾ ਹੈ। ਇਹਨੂੰ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਸਾਰੇ ਮਿਸ਼ਰਣ ਨੂੰ ਮਿਕਸ ਕਰ ਲਵਾਂਗੇ। ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਘਿਓ ਪਾਉਣੇ ਆ। ਮੱਠੀਆਂ ਨੂੰ ਖਸਤਾ ਕਰਨ ਵਾਸਤੇ ਘਿਓ ਬਹੁਤ ਜ਼ਰੂਰੀ ਹੈ। ਜੇ ਤੁਸੀਂ ਚਾਹੋ ਤਾਂ ਰਿਫਾਈਨਡ ਵੀ ਪਾ ਸਕਦੇ ਹੋ, ਪਰ ਖਸਤਾਪਨ ਘਿਓ ਨਾਲ ਆਉਂਦਾ ਹੈ। ਮੈਂ ਇਹਦੇ ਵਿੱਚ ਇਹ ਵਾਲੇ 3 ਚਮਚੇ ਘਿਓ ਦੇ ਐਡ ਕਰਾਂਗੀ। ਮੱਠੀਆਂ ਵਿੱਚ ਜਦੋਂ ਵੀ ਤੁਸੀਂ ਘਿਓ ਪਾਉਣਾ ਹੈ, ਘਿਓ ਨੂੰ ਮੈਲਟ ਕਰਕੇ ਹੀ ਪਾਉਣਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਕੇ ਦੇਖ ਲਾਂਗੇ, ਜਦੋਂ ਆਪਣੀ ਪਰਫੈਕਟ ਮੁੱਠੀ ਬਣਨ ਲੱਗ ਜਾਏਗੀ ਤੇ ਸਮਝੋ ਆਪਣਾ ਮੋਇਨ ਠੀਕ ਹੈ। ਤੇ ਜੇ ਥੋੜ੍ਹੀ ਮੁੱਠੀ ਸਹੀ ਨਹੀਂ ਬਣੇਗੀ ਤੇ ਫਿਰ ਆਪਾਂ ਇਹਦੇ ਵਿੱਚ ਘਿਓ ਹੋਰ ਐਡ ਕਰਾਂਗੇ। ਖਸਤਾਪਨ ਘਿਓ ਨਾਲ ਆਉਂਦਾ ਤੇ ਇਹਦੇ ਵਾਸਤੇ ਘਿਓ ਦਾ ਇਹਦੇ ਵਿੱਚ ਹੋਣਾ ਬਹੁਤ ਹੀ ਜ਼ਰੂਰੀ ਹੈ। ਆਹ ਦੇਖੋ, ਜੇ ਆਪਣੀ ਮੁੱਠੀ ਨਹੀਂ ਬਣਦੀ ਪਈ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਘਿਓ ਹੋਰ ਐਡ ਕਰਦੇ ਹਾਂ। ਮੈਂ 2 ਚਮਚ ਹੋਰ ਘਿਓ ਐਡ ਕੀਤਾ। ਘਿਓ ਐਡ ਕਰਕੇ ਤੁਸੀਂ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਹਦੇ ਨਾਲ ਮੱਠੀ ਵਿੱਚ ਖਸਤਾਪਨ ਆਏਗਾ ਤੇ ਮੱਠੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ। ਤੇ ਇਹਦਾ ਆਟਾ ਆਪਾਂ ਨਾ ਹੀ ਬਹੁਤਾ ਪਤਲਾ ਤੇ ਨਾ ਹੀ ਜ਼ਿਆਦਾ ਸਖਤ ਲਗਾਉਣਾ ਹੈ।
ਆਹ ਦੇਖੋ ਜੀ, ਪਰਫੈਕਟ ਮੁੱਠੀ ਬਣਨੀ ਹੋ ਗਈ ਸ਼ੁਰੂ ਸਾਡੀ। ਸਮਝੋ ਕਿ ਇਹਦੇ ਵਿੱਚ ਮੋਇਨ ਠੀਕ ਹੈ। ਤੇ ਇਹਨੂੰ ਇੱਦਾਂ ਬੜੇ ਆਰਾਮ ਨਾਲ ਕਰੋ ਤੇ ਟੁੱਟ ਵੀ ਜਾਂਦੀ ਹੈ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਆਟੇ ਨੂੰ ਗੁੰਨਦੇ ਹਾਂ। ਇਹ ਮੈਂ ਇੱਕ ਕੌਲੀ ਪਾਣੀ ਲਈ ਹੈ ਤੇ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਆਟਾ ਤਿਆਰ ਕਰਾਂਗੀ। ਇੱਕੇ ਵਾਰੀ ਇਹਦੇ ਵਿੱਚ ਆਪਾਂ ਜ਼ਿਆਦਾ ਪਾਣੀ ਨਹੀਂ ਪਾਉਣਾ। ਬਸ ਇਹਨੂੰ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਆਪਾਂ ਮਲ ਲਾਂਗੇ। ਆਟੇ ਨੂੰ ਆਪਾਂ ਜ਼ਿਆਦਾ ਦੇਰ ਤੱਕ ਮਲਣਾ ਵੀ ਨਹੀਂ ਹੈ, ਬਸ ਇਹਨੂੰ ਇਸ ਤਰ੍ਹਾਂ ਇਕੱਠਾ ਕਰਕੇ ਰੱਖ ਦਾਂਗੇ ਤੇ 10 ਮਿੰਟ ਇਹਨੂੰ ਆਪਾਂ ਰੈਸਟ ਵਾਸਤੇ ਛੱਡਾਂਗੇ। ਬਸ ਇਸ ਤਰ੍ਹਾਂ ਪਾਣੀ ਦਾ ਛਿੱਟਾ ਮਾਰ ਕੇ ਇਹਨੂੰ ਗੁੰਨਣਾ ਹੈ। ਆਟਾ ਆਪਣਾ ਗੁੱਝ ਕੇ ਤਿਆਰ ਹੈ। ਇਹਦਾ ਆਟਾ ਆਪਾਂ ਪਤਲਾ ਨਹੀਂ ਗੁੰਨਣਾ, ਆਪਾਂ ਇਹਦਾ ਆਟਾ ਸਖਤ ਹੀ ਗੁੰਨਣਾ ਹੈ। ਤੇ ਇਹਦੇ ਆਟੇ ਨੂੰ ਆਪਾਂ ਜ਼ਿਆਦਾ ਨਹੀਂ ਮਲਣਾ ਕਿ ਜਿਵੇਂ ਆਪਾਂ ਆਟਾ ਗੁੰਨੀਦਾ ਹੈ ਉਸ ਤਰ੍ਹਾਂ ਨਹੀਂ। ਬਸ ਇਹਨੂੰ ਇਸ ਤਰ੍ਹਾਂ ਮਿਕਸ ਕਰਕੇ ਤੁਸੀਂ ਰੱਖ ਦੇਣਾ ਹੈ ਤੇ 10 ਮਿੰਟ ਦੀ ਰੈਸਟ ਵਾਸਤੇ ਛੱਡ ਦੇਣਾ ਹੈ ਇਹਨੂੰ ਕਵਰ ਕਰਕੇ। 10 ਮਿੰਟ ਹੋ ਗਏ ਨੇ, ਆਪਾਂ ਰੈਸਟ ਵਾਸਤੇ ਆਟਾ ਰੱਖਿਆ ਸੀ ਤੇ ਹੁਣ ਆਪਾਂ ਆਟਾ ਦੇਖਦੇ ਹਾਂ ਤੇ ਫਿਰ ਮੱਠੀਆਂ ਦੀ ਤਿਆਰੀ ਕਰਦੇ ਹਾਂ। ਇਹ ਦੇਖੋ ਆਟਾ, ਬਸ ਇਹਨੂੰ ਆਪਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਮਲ ਲਾਂਗੇ, ਹਲਕਾ ਹਲਕਾ ਜਿਹਾ ਬਸ। ਤੇ ਇਹਦੀਆਂ ਫਿਰ ਆਪਾਂ ਮੱਠੀਆਂ ਬਣਾਉਣੀਆਂ ਸ਼ੁਰੂ ਕਰਦੇ ਹਾਂ। ਬਸ ਆਟੇ ਨੂੰ ਆਪਾਂ ਦੋ ਹਿੱਸਿਆਂ 'ਚ ਵੰਡ ਲਾਂਗੇ, ਇਹਨੂੰ ਢੱਕ ਕੇ ਰੱਖਾਂਗੇ। ਜਿੱਡੀ ਵੀ ਤੁਸੀਂ ਮੱਠੀ ਬਣਾਉਣੀ ਚਾਹੋ ਉਸ ਆਕਾਰ ਦੇ ਤੁਸੀਂ ਇਹਦੇ ਪੇੜੇ ਕੱਟੋ। ਆਹ ਜੇ ਤੁਸੀਂ ਥੋੜ੍ਹੀ ਵੱਡੀ ਮੱਠੀ ਬਣਾਉਣੀ ਹੈ ਤੇ ਇਹਦੇ ਵੱਡੇ ਪੇੜੇ ਲੈ ਸਕਦੇ ਹੋ, ਜੇ ਛੋਟੀਆਂ ਬਣਾਉਣੀਆਂ ਤੇ ਛੋਟੇ ਪੇੜੇ ਲੈ ਸਕਦੇ ਹੋ। ਇਹਦੇ ਆਪਾਂ ਇਸ ਤਰ੍ਹਾਂ ਪੇੜੇ ਕੱਟ ਲਏ ਨੇ ਤੇ ਇਹਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਕਰ ਲਵਾਂਗੇ ਬਸ। ਜਾਂ ਤੁਸੀਂ ਇਸ ਤਰ੍ਹਾਂ ਵੀ ਹੱਥ ਨਾਲ ਕਰ ਸਕਦੇ ਹੋ। ਇਹਨੂੰ ਆਪਾਂ ਵੇਲਣਾ ਨਹੀਂ ਹੈ, ਬਸ ਇਸ ਤਰ੍ਹਾਂ ਤੁਸੀਂ ਪੇੜਾ ਲੈਣਾ ਹੈ, ਇਹਨੂੰ ਇਸ ਤਰ੍ਹਾਂ ਵਿੱਚੋਂ ਪ੍ਰੈਸ ਕਰਨਾ ਹੈ ਤੇ ਬਸ ਆਪਣੀ ਹਥੇਲੀ ਨਾਲ ਇਸ ਤਰ੍ਹਾਂ ਬਸ ਕਰ ਦੇਣਾ ਹੈ। ਆਹ ਦੇਖੋ, ਬਸ ਇੰਨੀ ਕੁ ਆਪਾਂ ਮੱਠੀ ਰੱਖਾਂਗੇ। ਇਹ ਮੱਠੀਆਂ ਤੁਸੀਂ ਬਹੁਤੀਆਂ ਪਤਲੀਆਂ ਨਹੀਂ ਕਰਨੀਆਂ, ਥੋੜ੍ਹੀਆਂ ਮੋਟੀਆਂ ਹੀ ਰੱਖਣੀਆਂ ਹੈ। ਬਸ ਵਿੱਚੋਂ ਪ੍ਰੈਸ ਕਰਨਾ ਹੈ, ਫਿਰ ਇਸ ਤਰ੍ਹਾਂ ਹਥੇਲੀਆਂ ਨਾਲ ਇਹਨੂੰ ਇਸ ਤਰ੍ਹਾਂ ਕਰ ਦੇਣਾ ਹੈ। ਇਸ ਤਰ੍ਹਾਂ ਬਣਾ ਕੇ ਆਪਾਂ ਸਾਰੀਆਂ ਮੱਠੀਆਂ ਤਿਆਰ ਕਰਦੇ ਹਾਂ, ਫਿਰ ਇਹਨਾਂ ਨੂੰ ਆਪਾਂ ਫਰਾਈ ਕਰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਵਿੱਚੋਂ ਪ੍ਰੈਸ ਕਰਨਾ ਹੈ, ਫਿਰ ਆਹ ਹਥੇਲੀ ਦੇ ਨਾਲ ਬਸ ਇਸ ਤਰ੍ਹਾਂ। ਆਹ ਦੇਖੋ, ਤੇ ਜੇ ਤੁਸੀਂ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਕੇ ਚਕਲੇ ਤੇ ਵੀ ਵੇਲਣੇ ਤੇ ਵੀ ਵੇਲ ਸਕਦੇ ਹੋ। ਇਹਨੂੰ ਇਸ ਤਰ੍ਹਾਂ ਵਿੱਚੋਂ ਪ੍ਰੈਸ ਕਰੋ, ਬਸ ਇਸ ਤਰ੍ਹਾਂ ਹਥੇਲੀ ਨਾਲ ਇੱਦਾਂ ਦਬਾ ਕੇ ਆਹ ਮੱਠੀਆਂ ਤੁਹਾਡੀਆਂ ਤਿਆਰ ਹੋ ਜਾਂਦੀਆਂ ਨੇ। ਬਸ ਲਓ ਜੀ, ਆਪਣੀਆਂ ਮੱਠੀਆਂ ਬਣ ਕੇ ਰੈਡੀ ਨੇ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਆ। ਇੱਧਰ ਮੈਂ ਮੀਡੀਅਮ ਫਲੇਮ ਤੇ ਰਿਫਾਈਨਡ ਆਇਲ ਗਰਮ ਰੱਖਿਆ ਹੈ। ਤੇਲ ਆਪਾਂ ਮੀਡੀਅਮ ਫਲੇਮ ਤੇ ਹੀ ਗਰਮ ਕਰਨਾ ਹੈ, ਜ਼ਿਆਦਾ ਤੇਜ਼ ਗਰਮ ਨਹੀਂ ਕਰਨਾ। ਇਹਨਾਂ ਨੂੰ ਆਪਾਂ ਬਿਲਕੁਲ ਲੋ ਫਲੇਮ ਤੇ ਪਕਾਵਾਂਗੇ ਬਸ।
ਕਿਉਂਕਿ ਮੱਠੀ ਆਪਣੀ ਥੋੜੀ ਮੋਟੀ ਹੈ ਤੇ ਮੀਡੀਅਮ ਫਲੇਮ ਤੇ ਅੰਦਰ ਤੱਕ ਪੱਕੇਗੀ ਤੇ ਖਸਤਾ ਵੀ ਹੋਏਗੀ। ਇਹਨਾਂ ਨੂੰ ਤੁਸੀਂ ਛੇੜਨਾ ਨਹੀਂ ਹੈ, ਜਦੋਂ ਆਪਣੇ ਆਪ ਇਹ ਉੱਪਰ ਆਣਗੀਆਂ ਫਿਰ ਛੇੜਾਂਗੇ ਮੱਠੀਆਂ ਨੂੰ। ਮੱਠੀਆਂ ਥੋੜੀਆਂ ਸਿੱਕ ਗਈਆਂ ਨੇ, ਬਸ ਆਪਾਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਹਿਲਾਉਣਾ ਹੈ। ਜਿਵੇਂ ਜਿਵੇਂ ਮੱਠੀ ਆਪਣੀ ਪੱਕੇਗੀ ਉੱਪਰ ਆਈ ਜਾਏਗੀ। ਬਸ ਹੁਣ ਇਹਨੂੰ ਆਪਾਂ ਦੂਜੀ ਸਾਈਡ ਤੋਂ ਵੀ ਇੱਦਾਂ ਪਲਟਾ ਦਾਂਗੇ, ਬੜੇ ਆਰਾਮ ਨਾਲ ਇਹਨੂੰ ਪਲਟਾਉਣਾ ਹੈ। ਇਸ ਤਰ੍ਹਾਂ ਹੀ ਆਪਾਂ ਸਾਰੀਆਂ ਨੂੰ ਪਲਟਾ ਕੇ ਫਿਰ ਥੋੜੀ ਦੇਰ ਵਿੱਚ ਵਿੱਚ ਹਿਲਾਵਾਂਗੇ। ਇਹਨੂੰ ਘੱਟੋ ਘੱਟ 10 ਜਾਂ 12 ਮਿੰਟ ਲੱਗਦੇ ਨੇ ਪੱਕਣ ਲੱਗਿਆ, ਫਰਾਈ ਹੋਣ ਲੱਗਿਆ, ਜਿਹਦੇ ਨਾਲ ਕੀ ਹੈ ਪੂਰੀ ਅੰਦਰ ਤੱਕ ਪੱਕਦੀ ਹੈ ਤੇ ਕ੍ਰਿਸਪੀ ਵੀ ਬਣਦੀ ਹੈ। ਬਸ ਆਹ ਦੇਖੋ ਜੀ, ਮੱਠੀਆਂ ਆਪਣੀਆਂ ਫਰਾਈ ਹੋ ਗਈਆਂ ਨੇ। ਇਹਨਾਂ ਨੂੰ ਆਪਾਂ 2-4 ਮਿੰਟ ਹੋਰ ਫਰਾਈ ਕਰਾਂਗੇ। ਇਹਨਾਂ ਨੂੰ ਫਰਾਈ ਕਰਨ ਲੱਗਿਆ ਆਪਾਂ ਨੂੰ ਘੱਟੋ ਘੱਟ 10 ਜਾਂ 12 ਮਿੰਟ ਲੱਗੇ ਨੇ ਤੇ ਫਲੇਮ ਮੀਡੀਅਮ ਤੇ, ਕਿਉਂਕਿ ਇਹ ਚੰਗੀ ਤਰ੍ਹਾਂ ਪੱਕ ਜਾਣ। ਬਸ 2-3 ਮਿੰਟ ਹੋਰ ਪਕਾ ਕੇ ਫਿਰ ਆਪਾਂ ਇਹਨਾਂ ਨੂੰ ਕੱਢਦੇ ਹਾਂ ਤੇ ਬਾਕੀ ਦੀਆਂ ਮੱਠੀਆਂ ਨੂੰ ਵੀ ਫਰਾਈ ਕਰਦੇ ਹਾਂ। ਮੱਠੀਆਂ ਆਪਣੇ ਬਿਲਕੁਲ ਫਰਾਈ ਹੋ ਗਈਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ ਬਾਹਰ ਤੇ ਦੂਸਰੀਆਂ ਮੱਠੀਆਂ ਨੂੰ ਵੀ ਫਰਾਈ ਕਰਦੇ ਹਾਂ। ਆਹ ਦੇਖੋ ਜੀ, ਇਹਨਾਂ ਦਾ ਆਪਾਂ ਕਲਰ ਇੰਨਾ ਕੁ ਚੇਂਜ ਕਰਨਾ ਕਿਉਂਕਿ ਇਹ ਕਾਫੀ ਦੇਰ ਗਰਮ ਹੁੰਦੀਆਂ ਨੇ ਤੇ ਇਹਨਾਂ ਨੇ ਥੋੜਾ ਜਿਹਾ ਕਲਰ ਚੇਂਜ ਕਰ ਲੈਣਾ ਹੈ ਬਾਅਦ ਵਿੱਚ ਵੀ। ਬਸ ਇਹਨੂੰ ਆਪਾਂ ਟਿਸ਼ੂ ਪੇਪਰ ਤੇ ਕੱਢਾਂਗੇ ਤਾਂ ਕਿ ਇਹਦੇ ਵਿੱਚ ਜਿਹੜਾ ਐਕਸਟਰਾ ਆਇਲ ਹੈ ਉਹ ਟਿਸ਼ੂ ਪੇਪਰ ਸੋਖ ਲਏਗਾ ਤੇ ਫਿਰ ਇਹਨੂੰ ਆਪਾਂ ਠੰਡਾ ਕਰਕੇ ਦੱਸਦੇ ਆ ਤੁਹਾਨੂੰ ਕਿ ਕਿਵੇਂ ਦੀਆਂ ਬਣੀਆਂ ਨੇ ਆਪਣੀਆਂ ਮੱਠੀਆਂ। ਲਓ ਜੀ, ਆਪਣੀਆਂ ਮੈਦੇ ਤੇ methi ਦੀ ਮੱਠੀ ਬਣ ਕੇ ਬਿਲਕੁਲ ਤਿਆਰ ਹੈ। ਇਹ ਮੱਠੀਆਂ ਇਸ ਤਰ੍ਹਾਂ ਬਣੀਆਂ ਨੇ ਜਿਵੇਂ ਕਿ ਵਿਆਹ ਸ਼ਾਦੀਆਂ 'ਚ ਆਪਾਂ ਖਾਂਦੇ ਆ ਮੱਠੀਆਂ, ਉਸ ਤਰ੍ਹਾਂ ਦਾ ਇਹਦਾ ਟੇਸਟ ਹੈ। ਬਹੁਤ ਹੀ ਖਸਤਾ ਤੇ ਵਧੀਆ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ। ਇਹ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ ਮੱਠੀਆਂ। ਇਹਨਾਂ ਨੂੰ ਤੁਸੀਂ ਠੰਡਾ ਕਰਕੇ ਤੇ ਇੱਕ ਏਅਰ ਟਾਈਟ ਡੱਬੇ ਵਿੱਚ ਸਟੋਰ ਕਰਕੇ 2-2.5 ਮਹੀਨੇ ਵਾਸਤੇ ਬੜੇ ਆਰਾਮ ਨਾਲ ਰੱਖ ਸਕਦੇ ਹੋ। ਜਦੋਂ ਵੀ ਤੁਹਾਡਾ ਮਨ ਕਰੇ ਇਹਨੂੰ ਚਾਹ ਨਾਲ ਖਾਓ, ਜੇ ਚਾਹ ਨਾਲ ਨਹੀਂ ਖਾਣਾ ਤਾਂ ਉਸ ਤੋਂ ਬਿਨਾਂ ਵੀ ਤੁਸੀਂ ਹਲਕੀ ਫੁਲਕੀ ਭੁੱਖ ਹੋਵੇ ਤੇ ਇਹਨੂੰ ਖਾ ਸਕਦੇ ਹੋ। ਤੇ ਤੁਸੀਂ ਇਹਨੂੰ ਇਸ ਵਾਰੀ ਮੇਰੇ ਤਰੀਕੇ ਨਾਲ ਬਣਾ ਕੇ ਟਰਾਈ ਜ਼ਰੂਰ ਕਰਿਓ, ਇਹ ਬਹੁਤ ਜ਼ਿਆਦਾ ਹੀ ਟੇਸਟੀ ਤੇ ਬਹੁਤ ਹੀ ਖਸਤਾ ਬਣੀਆਂ ਨੇ। ਆਹ ਦੇਖੋ ਕਿੰਨੀਆਂ ਵਧੀਆ ਬਣੀਆਂ ਨੇ ਮੱਠੀਆਂ ਤੇ ਅੰਦਰ ਤੱਕ ਪੂਰੀਆਂ ਸਿੱਕੀਆਂ ਨੇ ਮੱਠੀਆਂ। ਘਿਓ ਜਿਹੜਾ ਆਪਾਂ ਇਹਦੇ ਵਿੱਚ ਘਿਓ ਐਡ ਕੀਤਾ ਉਹਦੇ ਨਾਲ ਇਹਦੇ ਵਿੱਚ ਕਾਫੀ ਖਸਤਾਪਨ ਆਇਆ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਇਹਦਾ ਟੇਸਟ ਕਿਵੇਂ ਦਾ ਹੈ। ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ, ਖਾ ਕੇ ਮਜ਼ਾ ਹੀ ਆ ਗਿਆ। ਤੇ ਤੁਸੀਂ ਵੀ ਇਹਨੂੰ ਆਪਣੇ ਘਰ ਬਣਾਇਓ ਤੇ ਟਰਾਈ ਜ਼ਰੂਰ ਕਰਿਓ। ਸੋ ਇਹ ਸੀ ਮੇਰੀ ਅੱਜ ਦੀ Recipe. ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ Recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।